ਸਰ, ਕੀ ਨਾਮ ਜੀ ਆਪਣਾ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅਸੀਂ ਪ੍ਰੋਪਰ ਜੈਗੋਪਾਲ ਲਾਲੀ ਦੀ ਟੀਮ ਆ। ਅੱਜ ਜੋ ਕਿ ਸਾਡੇ ਜੈਗੋਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ। ਇਹ ਸਾਰੀ ਤਸਕਰੀ ਜਾਣੀ ਸੀ ਅਸਾਮ ਵਾਲੀ ਸਾਈਡ। ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਟਰੱਕ ਆਇਆ, ਸਾਡੇ ਜੈਗੋਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ। ਇਹ ਸਾਰੀਆਂ ਗਾਵਾਂ ਜਾਣੀਆਂ ਸੀ ਅਸਾਮ ਵਿੱਚ। ਇਹਨਾਂ ਦਾ ਸਾਰਾ ਉੱਥੇ ਗਊ ਮਾਸ ਵਿਕਣਾ ਸੀ। ਘੱਟ ਤੋਂ ਘੱਟ ਨਹੀਂ ਤੇ 20 ਤੋਂ 22 ਗਾਵਾਂ ਹੈਗੀਆਂ ਵਿੱਚ। ਪਤਾ ਲੱਗ ਰਿਹਾ ਹੈ ਕਿ ਦੋ ਤਿੰਨ ਗਾਵਾਂ ਬੇਹੋਸ਼ ਵੀ ਹੈਗੀਆਂ ਨੇ। ਇਹ ਬੁੱਚੜਾਂ ਨੂੰ ਅਸੀਂ ਪਹਿਲਾਂ ਵੀ ਵਾਰਨਿੰਗ ਦਿੱਤੀ ਆ, ਹੁਣ ਫੇਰ ਵਾਰਨਿੰਗ ਦਿੰਨੇ ਆ, ਹਟ ਜੋ ਪੰਜਾਬ ਦੀ ਧਰਤੀ ਤੋਂ, ਇਹ ਕੰਮ ਛੱਡ ਦਿਓ, ਛੱਡ ਦਿਓ। ਜਿਸ ਦਿਨ ਸਾਡੇ ਹੱਥੀਂ ਲੱਗ ਗਏ, ਇਹਨਾਂ ਦਾ ਉਹ ਹਾਲ ਕਰਾਂਗੇ। ਸਾਡੀ ਗਊ ਮਾਤਾ, ਇਹ ਸਾਡੀ ਗਊ ਮਾਤਾ ਤੇ ਉਂਗਲ ਵੀ ਚੱਕਣਗੇ, ਇਹਨਾਂ ਨੂੰ ਛੱਡਿਆ ਨਹੀਂ ਜਾਏਗਾ। ਅਸੀਂ ਪਹਿਲਾਂ ਵੀ ਤਰਨ ਤਾਰਨ ਲਾਗੋਂ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਗੋਪਾਲ ਲਾਲੀ ਉਹਨਾਂ ਨੇ, ਉਹਨਾਂ ਦੀ ਸਾਰੀ ਟੀਮ ਨੇ। ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਤੇ। ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ, ਇੱਕ ਬੰਦਾ ਭੱਜ ਗਿਆ, ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਤੇ ਨੇ। ਇਹ ਸਾਰਾ ਇਹਨਾਂ ਨੇ ਗਊਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ, ਵੱਢ ਵੱਢ ਕੇ ਇਹ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ। ਅੱਜ ਇਹ ਟਰੱਕ ਅਸਾਮ ਚੱਲਾ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਪਹਿਲਾਂ ਵੀ ਜੋ ਇਹ ਬੁੱਚੜ ਹੈਗੇ ਨੇ, ਜੋ ਇਹ ਗਾਵਾਂ ਦਾ ਕਰ ਰਹੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਕਲ ਆਏਗੀ, ਇਹ ਫੇਰ ਹੀ ਹਟਣਗੇ। ਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ। ਤੁਹਾਨੂੰ ਪਹਿਲਾਂ ਇਹ ਯੂਪੀ ਵਿੱਚ ਗੰਦ ਪਾਉਂਦੇ ਸੀ, ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ, ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਉਣ ਲੱਗ ਪਏ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ। ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ, ਉਹ ਜੁੱਤੀਆਂ ਵੱਜਣਗੀਆਂ, ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਇਹ ਬੁੱਚੜ ਆਏਗਾ, ਨਾ ਹੀ ਬੁੱਚੜਖਾਨਾ ਖੋਲ੍ਹੇਗਾ। ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ, ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ, ਗਾਂ ਸਾਡੀ ਮਾਂ ਏ, ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ। ਜਿਹੜਾ ਜਿਹੜਾ ਸਾਡੇ ਅੜਿੱਕੇ ਆਏਗਾ, ਉਹਨਾਂ ਦੀ ਪੂਰੀ ਰੀਝ ਦੇ ਨਾਲ ਛਿੱਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ।
ਅੱਜ ਜਿਹੜਾ ਅੱਜ ਜੰਡਿਆਲੇ ਥਾਣੇ ਦੇ ਬਾਹਰ ਗਊਸ਼ਾਲਾ, ਜਿਹੜਾ ਗਊਆਂ ਦਾ ਟਰੱਕ ਫੜਿਆ ਗਿਆ ਭਰਿਆ, ਕੀ ਕਹਿਣਾ ਚਾਹੋਗੇ ਜੀ?
ਇਹਦੇ 'ਚ ਜੀ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ 'ਚ ਕਰੀਬ 20 ਤੋਂ 22 ਦੇ ਕਰੀਬ ਗਾਈਆਂ ਨੇ ਜੀ ਤੇ ਉਹ ਰਾਊਂਡ ਅਪ ਕਰ ਲਏ ਗਏ ਨੇ।
ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ, ਜੋ ਐਜ਼ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ FIR ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਪੁੱਤਰ ਮਨਜੀਤ ਸਿੰਘ ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
ਹੋਰ ਸਰ, ਕਿੰਨੀਆਂ ਗਾਈਆਂ ਸੀ?
ਉਹ 20 ਦੇ ਕਰੀਬ ਨੇ ਹੁਣ, ਬਾਕੀ 20 ਤੋਂ 22 ਦੇ ਦਰਮਿਆਨ ਨੇ, ਉਹ ਦੇਖ ਰਹੇ ਹਾਂ ਜੀ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ? ਮੁੱਢਲੀ ਤਫਤੀਸ਼ ਤੋਂ ਕੀ ਗੱਲ ਹੋਈ ਕੀਤੀ?
ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ, ਪੁੱਛਗਿੱਛ ਚੱਲਦੀ ਹੈ ਜੀ। ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਵੀ ਅਜਿਹੇ ਕਿੰਨੇ ਕੁ ਇਹੋ ਜਿਹੇ ਘਟਨਾਕ੍ਰਮ ਕਰ ਚੁੱਕੇ ਨੇ, ਉਹ ਸਾਰਾ ਤਹਿ ਤੱਕ ਜਾਵਾਂਗੇ।
ਤੇ ਗਊਆਂ ਕਿੱਥੇ ਭੇਜੇ ਜਾਣਗੇ?
ਇਹ ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ। ਉੱਥੇ ਕੌਣ ਖਰੀਦਦਾ, ਇੱਥੇ ਕੌਣ ਸੇਲ ਕਰਦਾ, ਪੰਜਾਬ 'ਚ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋ ਰਹੀ ਆ, ਉਹ ਸਾਰਾ ਵੈਰੀਫਾਈ ਕਰਾਂਗੇ।